Orissa ਦੇ ਬੋਲਾਂਗੀਰ ਦੇ ਵਿੱਚ ਕਾਂਤਾਬਾਜ਼ੀ ਦੇ ਵਿਧਾਇਕ ਸੰਤੋਸ਼ ਸਿੰਘ ਸਲੂਜਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਅਤੇ ਇਹਨਾਂ ਧਮਕੀਆਂ ਦੇ ਦਰਮਿਆਨ ਕਈ ਸਾਰੇ ਵੱਡੇ ਖੁਲਾਸੇ ਹੋ ਵੀ ਰਹੇ ਨੇ, ਜਿੱਥੇ ਕਿ ਸਲੂਜਾ ਨੂੰ ਮਾਰਨ ਦੇ ਵਾਸਤੇ ਧਮਕੀ ਭਰੇ ਬੈਨਰ ਅਤੇ Poster ਵੀ ਦਿਖਾਈ ਦੇ ਰਹੇ ਨੇ। ਪਰੰਤੂ ਇਸ ਸਭ ਦੇ ਦਰਮਿਆਨ ਦੱਸ ਦਈਏ ਕਿ ਇਹਨਾਂ ਲੋਕਾਂ ਦੇ ਵੱਲੋਂ, ਜਿਨ੍ਹਾਂ ਵੱਲੋਂ ਵੀ ਇਹ ਸਾਰਾ ਕੁਝ ਲਿਖਿਆ ਜਾ ਰਿਹਾ ਹੈ ਸਲੂਜਾ ਦੇ ਖਿਲਾਫ, ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ 15 ਦਿਨਾਂ ਦੇ ਅੰਦਰ ਅੰਦਰ ਤੈਨੂੰ ਮਾਰ ਦੇਵਾਂਗੇ। ਤਾਂ ਇਸ ਮੌਕੇ ਦੇ ਉੱਪਰ ਆਖਿਰ ਕੀ ਹੈ ਸਾਰਾ ਮਾਮਲਾ ਅਤੇ ਕਿਉਂ ਇਸ ਜਗ੍ਹਾ ਦੇ ਉੱਪਰ ਇੱਕ Gursikh MLA ਨੂੰ ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ ਨਿਸ਼ਾਨਾ, ਆਓ ਤੁਹਾਨੂੰ ਦੱਸਦੇ ਹਾਂ। ਬੋਲਾਂਗੀਰ ਜ਼ਿਲ੍ਹੇ ਦੇ ਵਿੱਚ ਸੋਮਵਾਰ ਨੂੰ ਕਾਂਗਰਸੀ ਆਗੂ ਅਤੇ ਕਾਂਤਾਬਾਜ਼ੀ ਦੇ ਵਿਧਾਇਕ ਸੰਤੋਸ਼ ਸਿੰਘ ਸਲੂਜਾ ਨੂੰ ਮਾਰਨ ਦੀ ਧਮਕੀ ਵਾਲੇ ਬੈਨਰ ਅਤੇ Poster ਦਿਖਾਈ ਦਿੱਤੇ। Poster ਦੇ ਉੱਪਰ ਲਿਖਿਆ ਸੀ, "ਮੈਂ ਸੰਤੋਸ਼ ਸਿੰਘ ਸਲੂਜਾ ਨੂੰ 15 ਦਿਨਾਂ ਦੇ ਅੰਦਰ ਮਾਰ ਦੇਵਾਂਗਾ।" ਇਹ ਇੱਕ ਅਣਪਛਾਤੇ ਵਿਅਕਤੀਆਂ ਦੀਆਂ ਤਸਵੀਰਾਂ ਅਤੇ ਇਸ ਦੇ ਨਾਲ ਨਾਲ Poster ਜੋ ਨੇ ਉਹ ਕਾਂਤਾਬਾਜ਼ੀ ਪੁਲਿਸ ਨੇ ਜ਼ਬਤ ਕਰ ਲਏ ਨੇ, ਕਿਉਂਕਿ ਉਹਨਾਂ ਨੇ ਦੋਸ਼ੀ ਨੂੰ ਫੜਨ ਦੇ ਵਾਸਤੇ ਲਗਾਤਾਰ ਸੰਘਰਸ਼ ਜੋ ਹੈ ਉਹ ਸ਼ੁਰੂ ਕਰ ਦਿੱਤਾ ਹੈ। ਇਸ ਮੁੱਦੇ ਦੇ ਉੱਪਰ ਪ੍ਰਤੀਕਿਰਿਆ ਦਿੰਦੇ ਹੋਏ ਸਲੂਜਾ ਨੇ ਕਿਹਾ ਹੈ ਕਿ ਸਿਆਸੀ ਕਾਰਨਾਂ ਦੇ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਇਸ ਪ੍ਰਕਾਰ ਦੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਵਾਲੀਆਂ ਗੱਲਾਂ ਬਾਤਾਂ ਦੱਸ ਕੇ ਖਤਰਾ ਮਹਿਸੂਸ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਕੁਝ ਇਲੈਕਟ੍ਰੋਨਿਕ ਮੀਡੀਆ ਤੋਂ ਮੈਨੂੰ ਘਟਨਾ ਦੇ ਬਾਰੇ ਵਿੱਚ ਪਤਾ ਲੱਗਾ ਸੀ। ਜਿਵੇਂ-ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਮੈਂ ਆਪਣੇ ਹਲਕੇ ਦੇ ਵਿਕਾਸ ਦੇ ਵਾਸਤੇ ਦਿਨ ਰਾਤ ਕੰਮ ਕਰ ਰਿਹਾ ਹਾਂ। ਇਸ ਸਮੇਂ ਕੋਈ Poster ਲਗਾ ਕੇ ਮੈਨੂੰ ਮਾਰਨ ਦੀ ਸਿੱਧੀ ਚੁਣੌਤੀ ਦੇ ਰਿਹਾ ਹੈ, ਜੋ ਕਿ ਹੈਰਾਨ ਕਰਨ ਵਾਲੀ ਗੱਲ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮੈਂ ਆਪਣੇ ਹਲਕੇ ਦੇ ਵਿਕਾਸ ਦੇ ਵਾਸਤੇ ਮਰਨ ਤੋਂ ਵੀ ਨਹੀਂ ਡਰਾਂਗਾ। ਜੇਕਰ ਇੱਕ ਸਲੂਜਾ ਮਰੇਗਾ ਤਾਂ ਸੈਂਕੜਿਆਂ ਹੀ ਸਲੂਜਾ ਜਨਮ ਲੈਣਗੇ। ਕਾਂਗਰਸੀ ਆਗੂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਾਨ ਨੂੰ ਖਤਰਾ ਦੱਸਣ ਵਾਲੇ ਇਹਨਾਂ ਵਿਅਕਤੀਆਂ ਨੂੰ, ਜਿਨ੍ਹਾਂ ਦੇ ਵੱਲੋਂ ਇਸ ਪ੍ਰਕਾਰ ਦੀਆਂ ਹਰਕਤਾਂ ਤੋਂ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਹਾਲਾਂਕਿ ਇਸ ਘਟਨਾਕ੍ਰਮ ਨੇ ਵਿਧਾਇਕ ਦੀ ਸੁਰੱਖਿਆ ਨੂੰ ਵੀ ਲੈ ਕੇ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ, ਖਾਸ ਤੌਰ ਤੇ 2015 ਦੇ ਵਿੱਚ ਉਸ ਦੇ ਉੱਪਰ ਪਹਿਲਾਂ ਹੋਏ ਹਮਲੇ ਨੂੰ ਵੇਖਦੇ ਹੋਏ। ਉਸ ਸਮੇਂ ਸਲੂਜਾ ਅਤੇ ਉਸ ਦੇ ਚਚੇਰੇ ਭਰਾ ਦੇ ਉੱਪਰ ਚਟੁਆਂਕਾ ਪਿੰਡ ਦੇ ਵਿੱਚ ਖਰੀਦੀ ਗਈ ਇੱਕ ਜਾਇਦਾਦ ਦਾ ਦੌਰਾ ਕਰਨ ਦੇ ਸਮੇਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ। ਹਾਲਾਂਕਿ ਹਮਲੇ ਦੇ ਪਿੱਛੇ ਦੇ ਉਦੇਸ਼ ਦੀ ਕਦੇ ਵੀ ਆਫੀਸ਼ੀਅਲ ਤੌਰ ਦੇ ਉੱਪਰ ਪੁਸ਼ਟੀ ਨਹੀਂ ਕੀਤੀ ਜਾ ਸਕੀ ਸੀ। ਸਲੂਜਾ ਨੇ ਸੱਤਾਧਾਰੀ ਪਾਰਟੀ ਤੇ BJD ਵਿਧਾਇਕ ਅਯੂਬ ਖਾਨ ਦੀ ਸ਼ਮੂਲੀਅਤ ਦਾ ਇਸ ਦੇ ਉੱਪਰ ਦੋਸ਼ ਵੀ ਲਗਾਇਆ ਸੀ, ਪਰੰਤੂ ਇਸ ਮੌਜੂਦਾ ਮਾਮਲੇ ਦੇ ਬਾਰੇ ਵਿੱਚ ਫਿਲਹਾਲ ਕਿਸੇ ਵੀ ਪ੍ਰਕਾਰ ਦੀ ਕੋਈ ਟੀਕਾ ਟਿੱਪਣੀ ਜੋ ਹੈ ਉਹ ਕਿਸੇ ਦੇ ਉੱਪਰ ਸਵਾਲੀਆ ਨਿਸ਼ਾਨ ਖੜੀ ਕਰਦੀ ਨਹੀਂ ਜ਼ਾਹਿਰ ਹੋ ਰਹੀ ਕਿ ਆਖਿਰ ਕੌਣ ਹੈ ਇਸ ਸਾਰੇ ਦੇ ਸਾਰੇ ਸ਼ੜਯੰਤਰ ਦੇ ਪਿੱਛੇ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।